ਜਿਵੇਂ ਕਿ ਦੇਖ ਰਹੇ ਹੋ, ਅਸੀਂ ਇਹ ਦੇਖ ਰਹੇ ਹਾਂ ਕਿ ਪੌਦਿਆਂ ਦੇ ਵਿੱਚ ਵਾਸ਼ਪ ਉਤਸਰਜਨ ਕਿਰਿਆ ਕਿਸ ਤਰ੍ਹਾਂ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਕਿ ਅਸੀਂ ਇੱਕ ਪੌਦੇ ਦੀ ਟਹਿਣੀ ਨੂੰ ਚਿੱਟੇ ਪੇਪਰ ਨਾਲ, ਮਤਲਬ ਚਿੱਟੇ ਆਪਣੇ ਕੋਲ ਲਿਫਾਫੇ ਨਾਲ ਕਵਰ ਕੀਤਾ ਗਿਆ ਹੈ। ਉਹ ਕਿਉਂ ਕਵਰ ਕੀਤਾ ਗਿਆ ਹੈ? ਤਾਂ ਕਿ ਸਾਨੂੰ ਜਿਹੜੇ ਪੌਦਿਆਂ ਦੇ ਵਿੱਚ ਸਟੋਮੈਟਾ ਰਾਹੀਂ ਵਾਸ਼ਪ ਉਤਸਰਜਨ ਕਿਰਿਆ ਹੁੰਦੀ ਹੈ, ਉਹ ਪਤਾ ਲੱਗ ਸਕੇ। ਇੱਥੇ ਬੇਟਾ ਜ਼ੂਮ ਕਰਨਾ। ਤੁਸੀਂ ਇੱਥੇ ਧਿਆਨ ਨਾਲ ਦੇਖੋ, ਤੁਹਾਨੂੰ ਇੱਥੇ ਗਿੱਲਾ ਗਿੱਲਾ ਮਹਿਸੂਸ ਹੋ ਰਿਹਾ ਹੋਏਗਾ ਤੇ ਪਾਣੀ ਦੀਆਂ ਕੁਝ ਬੂੰਦਾਂ ਅ, ਮਹਿਸੂਸ ਹੋ ਰਹੀਆਂ ਹੋਣਗੀਆਂ। ਤੁਸੀਂ ਕਲੀਅਰਲੀ ਇਸ ਨੂੰ ਦੇਖ ਸਕਦੇ ਹੋ ਕਿ ਪੌ- ਅ, ਪੱਤਿਆਂ ਵਿੱਚ ਸਟੋਮੈਟਾ ਰਾਹੀਂ ਵਾਸ਼ਪ ਵਿਸਰਜਨ ਕਿਰਿਆ ਹੋ ਰਹੀ ਹੈ। ਇਸ ਦਾ ਪਤਾ ਸਾਨੂੰ ਇਸ ਤਰੀਕੇ ਨਾਲ ਲੱਗ ਰਿਹਾ ਹੈ ਕਿਉਂਕਿ ਆਪਣੇ ਕੋਲ ਅੰਦਰਲਾ ਜਿਹੜਾ ਆਹ ਲਿਫਾਫਾ ਹੈਗਾ, ਉਹ ਆਪਣੇ ਕੋਲੇ ਗਿੱਲਾ ਹੋਇਆ ਹੋਇਆ ਹੈ। ਤੁਸੀਂ ਉੱਪਰੋਂ ਵੀ ਦੇਖ ਰਹੇ ਹੋ ਕਿ ਅਸੀਂ ਇਸ ਨੂੰ ਬੰਦ ਕੀਤਾ ਹੋਇਆ ਹੈ। ਬੇਟਾ, ਤੁਸੀਂ ਆ ਦੇਖ ਰਹੇ ਹੋ ਕਿ ਆਪਣੇ ਕੋਲੇ ਇੱਥੇ ਪਾਣੀ ਦੇ ਕੁਝ ਕਣ ਦਿਖਾਈ ਦੇ ਰਹੇ ਹੈ। ਇਹਦਾ ਮਤਲਬ ਇਹ ਹੈ ਕਿ ਪੌਦਿਆਂ ਦੇ ਵਿੱਚ ਜੋ ਵਾਸ਼ਪ ਉਤਸਰਜਨ ਕਿਰਿਆ ਹੈਗੀ ਹੈ, ਉਹ ਸਟੋਮੈਟਾ ਰਾਹੀਂ ਹੋ ਰਹੀ ਹੈ। ਕਿ ਜਿਵੇਂ ਕਿ ਆ ਦੇਖੋ, ਤੁਹਾਡੇ ਕੋਲੇ ਆ ਜਿਹੜਾ ਅੰਦਰਲੋਂ ਆਪਣੇ ਕੋਲ ਪੋਲੀਥੀਨ ਹੈ ਚਿੱਟਾ, ਤੁਹਾਨੂੰ ਗਿੱਲਾ ਨਜ਼ਰ ਆ ਰਿਹਾ ਹੈ।